ਸਾਡਾ ਪਰਿਵਾਰ ਖਤਮ ਹੋ ਗਿਆ, ਅਸੀਂ ਲੁੱਟੇ ਗਏ, ਕੋਈ ਸੇਫਟੀ ਨਹੀਂ, ਕੋਈ ਸਿਕਿਉਰਿਟੀ ਨਹੀਂ, ਸਾਨੂੰ ਇਨਸਾਫ ਚਾਹੀਦਾ। ਮੇਰੇ ਕੋਲ ਹੀ ਮਾਰ ਦਿੰਦਾ, ਮੇਰੇ ਮਾਰਦਾ, ਉਹਨੂੰ ਕਿਉਂ ਮਾਰੀਆਂ? ਮੇਰੇ ਮਾਰਦਾ ਕੋਈ ਗਮ ਨਹੀਂ ਸੀ। ਸਾਡਾ ਪਰਿਵਾਰ, ਮੇਰੇ ਲੜਕੇ ਰੁੱਲ ਗਈ, ਸਾਡਾ ਘਰ ਬਰਬਾਦ ਹੋ ਗਿਆ, ਸਰਕਾਰ ਨੇ ਕੋਈ ਸਾਹ ਨਹੀਂ ਲਈ।
ਛੋਟੇ ਛੋਟੇ ਬੇਟੇ ਦੀ ਹੈਗੀ 5 ਸਾਲ ਦੀ ਜੀ, ਇੱਕ ਗੁੜੀਆ ਹੈਗੀ 10 ਸਾਲ ਦੀ, ਇੱਕ 17 ਸਾਲ ਦੀ ਗੁੜੀਆ ਜੀ।
ਕੋਈ ਪ੍ਰਸ਼ਾਸਨ ਨਹੀਂ, ਕੋਈ ਸਰਕਾਰਾਂ ਨਹੀਂ, ਕੋਈ ਲੈਣ ਨਹੀਂ। ਜਿਸ ਤਾਂ ਲਾਗੇ ਸੋ ਤਾਂ ਜਾਣੇ। ਮੇਰੀ ਵੱਡੀ ਭਾਬੀ ਦਾ ਹਾਲ ਦੇਖੋ, ਸਾਰੇ ਪਰਿਵਾਰ ਦਾ ਕੀ ਹਾਲ ਹੈ।
ਉਹਨਾਂ ਦਾ ਕੀ ਕਸੂਰ ਸੀਗਾ ਵਿਚਾਰੀ ਦੇ?
ਰੁੱਲ ਗਏ, ਬਰਬਾਦ ਹੋ ਗਏ।
ਉਹ ਤਾਂ ਗੁਰਦੁਆਰੇ ਮੱਥਾ ਟੇਕਣ ਗਿਆ ਸੀਗਾ, ਲੋਕਾਂ ਲਈ ਇਨਸਾਫ ਲਈ ਖੜਾ ਹੁੰਦਾ ਸੀਗਾ, ਉਹਦੇ ਨਾਲ ਹੀ ਇਹਨਾਂ ਨੇ ਧੱਕਾ ਕੀਤਾ। ਅਸੀਂ ਕਹਿੰਦੇ ਜਲਦ ਤੋਂ ਜਲਦ ਇਹਨਾਂ ਨੂੰ ਫੜ ਕੇ ਸਜ਼ਾ ਦੇਣੀ ਚਾਹੀਦੀ ਹੈ ਜੀ।
ਡੇਲੀ ਰੂਟੀਨ ਦਾ ਕੰਮ ਹੈ। ਅੱਜ ਇੱਕ ਦੀ ਮਾਂ ਦੇ ਬੱਚਾ 'ਚ ਸਭ ਤੋਂ ਵੱਡਾ ਦੁੱਖ ਹੁੰਦਾ, ਜਿਹਦੀ ਮਾਂ ਦਾ ਪੁੱਤਰ ਇੱਕ ਜਵਾਨ ਇੱਦਾਂ ਚਲਿਆ, ਉਸ ਤੋਂ ਵੱਡਾ ਦੁਨੀਆ ਕੋਈ ਦੁੱਖ ਨਹੀਂ ਹੈਗਾ।
ਇਹ ਮਸਲੇ ਦਾ ਹੱਲ ਹੈ ਜੀ? ਇਹ ਕਾਹਦਾ ਹੱਲ ਹੈ? ਇੱਕ ਹੱਸਦਾ ਵਸਦਾ ਘਰ ਬਰਬਾਦ ਕਰ ਦੇਣਾ, ਕਿਸੇ ਘਰ ਨੂੰ ਅੱਗ ਲਾ ਦੇਣੀ, ਅੱਗ ਹੀ ਲੱਗ ਗਈ, ਸਭ ਕੁਝ ਲੁੱਟਿਆ ਗਿਆ, ਸਭ ਕੁਝ ਬਰਬਾਦ ਹੋ ਗਿਆ।
ਜਲੰਧਰ ਦੇ ਵਿੱਚ ਇੱਕ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ। ਆਮ ਆਦਮੀ ਪਾਰਟੀ ਦੇ ਨੇਤਾ Lucky Oberoi ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਬਾਹਰ ਨਿਕਲੇ ਨੇ ਤੇ ਗੋਲੀਆਂ ਮਾਰ ਕੇ ਤੜਕਸਾਰ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਪੰਜਾਬ ਦੇ ਲਾਅ ਐਂਡ ਆਰਡਰ ਦੇ ਉੱਤੇ ਵੱਡੇ ਸਵਾਲ ਵੀ ਜਿਹੜੇ ਨੇ ਖੜੇ ਹੋ ਰਹੇ ਨੇ। ਪਰਿਵਾਰ ਦੇ ਵਿੱਚ ਇਸ ਵਕਤ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਾਫੀ ਗਮਗੀਨ ਮਾਹੌਲ ਹੈ। ਪਰਿਵਾਰਕ ਮੈਂਬਰ ਕਾਫੀ ਜ਼ਿਆਦਾ ਭਾਵੁਕ ਵੀ ਨੇ, ਬਹੁਤ ਹੀ ਜ਼ਿਆਦਾ ਦੁੱਖ ਦੀ ਘੜੀ ਚੋਂ ਇਸ ਵਕਤ ਪਰਿਵਾਰ ਨਿਕਲ ਰਿਹਾ। ਪਰ Lucky Oberoi ਦਾ ਜਿਵੇਂ ਕਤਲ ਕੀਤਾ ਗਿਆ, ਅੱਜ ਇੱਕ ਵਾਰ ਫਿਰ ਤੋਂ ਸਿੱਧੂ ਮੂਸੇਵਾਲਾ ਜਿਹੜਾ ਹੈ ਉਹ ਸੀਨ ਯਾਦ ਆ ਜਾਂਦਾ ਹੈ, ਕਿਉਂਕਿ ਸਿੱਧੂ ਮੂਸੇਵਾਲਾ ਵੀ ਆਪਣੀ ਥਾਰ ਦੇ ਵਿੱਚ ਹੀ ਮੌਜੂਦ ਸੀਗਾ ਜਿਸ ਵਕਤ ਉਸ ਦਾ ਕਤਲ ਕੀਤਾ ਤੇ Lucky Oberoi ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆਪਣੀ ਥਾਰ ਦੇ ਵਿੱਚ ਹੀ ਬੈਠੇ ਹੋਏ ਸੀ। ਸੀਸੀਟੀਵੀ ਵੀਡੀਓ ਵਾਇਰਲ ਹੁੰਦੀ ਹੈ, ਉਸ ਦੇ ਵਿੱਚ ਦਿਖਾਈ ਦਿੰਦਾ ਹੈ ਕਿ ਦੋ ਨੌਜਵਾਨ ਆਉਂਦੇ ਨੇ, ਇੱਕ ਨੌਜਵਾਨ ਉੱਤਰ ਕੇ ਜਿਹੜਾ ਤਾਬੜਤੋੜ ਫਾਇਰਿੰਗ ਕਰ ਦਿੰਦਾ ਹੈ। ਪਰਿਵਾਰ ਗੱਲ ਕਰਨ ਦੇ ਹਾਲਾਤ 'ਚ ਨਹੀਂ ਹੈ, ਪਰ ਫਿਰ ਵੀ ਕੋਸ਼ਿਸ਼ ਕਰਦੇ ਹਾਂ। Lucky Oberoi ਦੇ ਚਾਚਾ ਜੀ ਸਾਡੇ ਨਾਲ ਮੌਜੂਦ ਨੇ, ਗੱਲ ਕਰਦੇ ਹਾਂ। ਪਰਿਵਾਰ ਇਸ ਵਕਤ ਪਤਾ ਬਹੁਤ ਦੁੱਖ ਦੀ ਘੜੀ ਚੋਂ ਨਿਕਲ ਰਿਹਾ ਹੈ। ਆਪਣੇ ਹੱਥੀਂ ਤੁਸੀਂ ਬੱਚੇ ਨੂੰ ਪਾਲਿਆ ਹੋਊਗਾ ਛੋਟੇ ਹੁੰਦੇ ਤੋਂ ਹੀ, ਹਨਾ?
ਛੋਟੇ ਹੁੰਦੇ ਨਾਲ ਇਕੱਠੇ ਜੁਆਇੰਟ ਫੈਮਿਲੀ 'ਚ।
ਅੱਜ ਮਤਲਬ ਬਿਆਨ ਕਰਨ ਲਈ ਸ਼ਬਦ ਨਹੀਂ ਹੈ, ਪਰ ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਲਾਅ ਆਰਡਰ ਇਹਦੇ ਬਾਰੇ ਕੀ, ਕਿਹੜੇ ਲਫ਼ਜ਼ ਵਰਤਾਂ ਮੈਂ? ਕੋਈ ਪ੍ਰਸ਼ਾਸਨ ਨਹੀਂ, ਕੋਈ ਸਰਕਾਰਾਂ ਨਹੀਂ, ਕੋਈ ਲੈਣ ਨਹੀਂ। ਜਿਸ ਤਾਂ ਲਾਗੇ ਸੋ ਤਾਂ ਜਾਣੇ।
ਹੂੰ
ਮੇਰੀ ਵੱਡੀ ਭਾਬੀ ਦਾ ਹਾਲ ਦੇਖੋ, ਸਾਰੇ ਪਰਿਵਾਰ ਦਾ ਕੀ ਹਾਲ ਹੈ। ਡੇਲੀ ਰੂਟੀਨ ਦਾ ਕੰਮ ਹੈ। ਅੱਜ ਇੱਕ ਦੀ ਮਾਂ ਦੇ ਬੱਚਾ 'ਚ ਸਭ ਤੋਂ ਵੱਡਾ ਦੁੱਖ ਹੁੰਦਾ, ਜਿਹਦੀ ਮਾਂ ਦਾ ਪੁੱਤਰ ਇੱਕ ਜਵਾਨ ਇੱਦਾਂ ਚਲਿਆ, ਉਸ ਤੋਂ ਵੱਡਾ ਦੁਨੀਆ ਕੋਈ ਦੁੱਖ ਨਹੀਂ ਹੈਗਾ।
ਹੂੰ ਅੱਛਾ, ਪਰਿਵਾਰ ਨੂੰ ਫੋਨ ਕਦੋਂ ਆਉਂਦਾ, ਕਦੋਂ ਪਤਾ ਲੱਗਦਾ ਕਿ ਲੱਕੀ ਹੋਰਾਂ ਦੇ ਨਾਲ ਕੁਝ ਇੱਦਾਂ ਹੋ ਗਿਆ?
8 ਵਜੇ ਦੇ ਕਰੀਬ ਘਟਨਾ ਹੋਈ ਸਾਰੀ। ਗੁਰਦੁਆਰੇ ਰੂਟੀਨ ਨਾਲ ਜਾਂਦਾ, ਅੰਦਰ ਮੱਥਾ ਟੇਕ ਕੇ ਪਾਠ ਕਰਕੇ ਬਾਹਰ ਆ ਕੇ ਗੱਡੀ 'ਚ ਬੈਠਿਆ, ਜਿੱਦਾਂ ਪਤਾ ਲੱਗਿਆ ਸਾਰਾ ਉੱਥੋਂ ਆ ਕੇ ਗੱਡੀ 'ਚ ਬੈਠਿਆ ਤੇ ਇੱਕ ਨੇ ਆਇਆ ਬਈ ਇੱਕੋ ਹੀ ਮਾਰਿਆ ਬਰਸਟ, ਪਤਾ ਨਹੀਂ ਕਿੰਨੀਆਂ ਗੋਲੀਆਂ, ਥਾਂ ਤੇ ਛੰਨੀ ਐਕਸਰੇ ਦਿਖਾਇਆ ਤੇ ਉੱਥੇ ਫਿਰ ਸ੍ਰੀ ਰਾਮ ਹਸਪੀਟਲ 'ਚ ਲੈ ਗਏ ਸੀ।
ਹੂੰ
ਉੱਥੇ ਉਹਨਾਂ ਨੇ ਡਿਕਲੇਅਰ ਕਰਤਾ ਵੀ ਡੈਥ ਹੋ ਗਈ ਉਹਦੀ।
ਹੂੰ ਜਦੋਂ ਲੈ ਕੇ ਗਏ, ਸਾਹ ਚੱਲ ਰਹੇ ਸੀ ਉਸ ਵਕਤ?
ਮੇਰੇ ਖਿਆਲ ਨਹੀਂ ਸੀ, ਸ਼ਾਇਦ ਨਹੀਂ ਚੱਲਦੇ ਸੀ ਲੱਗਦਾ, ਪਰ ਡਾਕਟਰ ਕਹਿੰਦੇ ਸੀ, ਪਰ ਨਹੀਂ, ਨਹੀਂ ਚੱਲਦੇ ਸੀ। ਇੰਨੀਆਂ ਗੋਲੀਆਂ ਛੰਨਣੀ ਹੋ ਗਿਆ ਪੂਰੇ ਦਾ ਪੂਰਾ ਸਰੀਰ ਹੀ।
ਹੂੰ।
ਮੈਨੂੰ ਨਹੀਂ ਉਮੀਦ ਉੱਤੇ ਸਾਹ ਚੱਲਦੇ ਹੋਣਗੇ।
ਅੱਛਾ, ਇਹ ਵੀ ਪਤਾ ਲੱਗਿਆ ਕਿ ਕਾਫੀ ਦਿਨਾਂ ਤੋਂ ਹੀ ਲਗਾਤਾਰ ਗੁਰੂ ਘਰ ਜਾ ਰਹੇ ਸਨ ਸਵੇਰੇ, ਅਕਸਰ ਪਰਿਵਾਰ ਦੇ ਨਾਲ ਜਾਇਆ ਕਰਦੇ ਸੀ। ਅੱਜ ਪਰਿਵਾਰ ਦਾ ਕੋਈ ਵੀ ਨਹੀਂ ਨਾਲ ਸੀ।
ਮੇਰੇ ਖਿਆਲ ਕੋਈ ਸ਼ਾਇਦ ਸੀਗਾ, ਇਹ ਹੁਣ ਦੇ ਨਹੀਂ ਜਾਣਾ ਸ਼ੁਰੂ ਹੋਇਆ ਤਕਰੀਬਨ। ਇਹ ਮੈਂ ਛੋਟੇ ਹੁੰਦਿਆਂ ਤੋਂ ਹੀ ਜਾਂਦਾ ਗੁਰਦੁਆਰੇ, ਰੂਟੀਨ ਨਾਲ ਜਾਂਦਾ, ਹਰ ਮਹੀਨੇ ਉੱਥੇ ਚੁਪਹਿਰਾ ਸਾਹਿਬ ਬਾਬਾ ਦੀਪ ਸਿੰਘ ਗੁਰਦੁਆਰੇ ਜਾਂਦਾ।
ਹੂੰ
ਮਿਸੇ ਮੇਰੀ ਜਿਹੜੀ ਡਿਪਟੀ ਮੇਰੇ ਨੇ, ਉਹ ਵੀ ਕਈ ਵਾਰ ਚਲੇ ਜਾਂਦੇ ਨਾਲ ਮਹੀਨੇ 2 ਮਹੀਨੇ ਮਗਰੋਂ।
ਹੂੰ
ਇਹ ਤਾਂ ਰੂਟੀਨ ਨਾਲ ਜਾਂਦਾ, ਗੁਰੂ ਘਰ ਨਾਲ ਜੁੜਿਆ, ਸੋਸ਼ਲ ਵਰਕਿੰਗ ਕਰਦਾ ਸੀਗਾ, ਹਰ ਕਿਸੇ ਸੁੱਖ ਦੁੱਖ ਦੇ ਨਾਲ ਇਹ ਸ਼ਰੀਕ ਹੁੰਦਾ ਸੀਗਾ ਸਾਰਾ।
ਹੂੰ।
ਹਾਂਜੀ।
ਅੱਛਾ, ਗਰੁੱਪਾਂ ਨੂੰ ਲੈ ਕੇ ਬੜੀਆਂ ਪੋਸਟਾਂ ਪੈ ਰਹੀਆਂ ਨੇ ਕਿ ਪ੍ਰਧਾਨਗੀ ਦਾ ਕੋਈ ਕਹਿ ਰਿਹਾ ਚੱਕਰ ਸੀ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ, ਜਿੰਨੇ ਮੂੰਹ ਨੇ ਉਹਨੀਆਂ ਗੱਲਾਂ ਨੇ। ਹੁਣ ਇਹ ਜਿਹੜੀਆਂ ਪੋਸਟਾਂ ਵੀ ਪੈ ਰਹੀਆਂ ਸਨ, ਕੋਈ ਪਰਿਵਾਰ ਨੂੰ ਪਹਿਲਾਂ ਪਤਾ ਸੀ ਇਹਨਾਂ ਚੀਜ਼ਾਂ ਬਾਰੇ ਕਿ ਕੋਈ ਥ੍ਰੈਟ ਆ ਰਿਹਾ ਹੋਵੇ ਜਾਂ ਲਗਾਤਾਰ ਕੋਈ ਕਾਲ ਇੱਦਾਂ ਦੀ?
ਨਹੀਂ, ਉਹ ਮੈਂ ਜਦੋਂ ਹੁਣ ਇੱਥੇ ਸ਼੍ਰੀ ਰਾਮ ਹੋਸਪਿਟਲ 'ਚ ਪਹੁੰਚਿਆ, ਸਾਰੇ ਉਹਨਾਂ ਦੇ ਮੇਰੇ ਭਤੀਜੇ ਦੇ ਸਾਥੀ ਵੀ ਸੀਗੇ, ਉਹਨਾਂ ਦਾ ਜਿਹੜੇ ਦੋ ਛੋਟੇ ਬ੍ਰਦਰ ਲੱਕੀ ਦੇ, ਉਹ ਉਹਨਾਂ ਨੇ ਦੱਸਿਆ ਵੀ ਕਹਿੰਦਾ ਮੈਨੂੰ ਵੀ ਕਹਿੰਦਾ ਸੀ ਵੀ ਮੈਨੂੰ ਇਹ ਧਮਕੀਆਂ ਆਉਂਦੀਆਂ। 10 ਦਿਨ ਪਹਿਲਾਂ ਕੋਈ ਕਾਲਜ ਦਾ ਕਿਸੇ ਜਿਹੜਾ ਸੋਸ਼ਲ ਵਰਕਰ ਉਹਨੇ ਹਰ ਪਾਸੇ ਜਾਣਾ ਹੁੰਦਾ, ਕਿਸੇ ਨਾ ਕਿਸੇ ਸਪੋਰਟ ਕਰਦਾ ਆਪਣੇ ਦੇ ਨਾ, ਆਪਣੇ ਮਿੱਤਰਾਂ ਦੀ।
ਹੂੰ
ਅਤੇ ਉਹ ਇੱਕ ਗੈਂਗਸਟਰ ਹੈ, ਪਤਾ ਨਹੀਂ ਕੀ ਨਾਂ ਦੱਸਦੇ ਵੀ ਉਹਦਾ, ਉਹਨੇ ਫੇਸਬੁੱਕ 'ਤੇ ਧਮਕੀਆਂ ਦਿੱਤੀਆਂ ਮਾਰਨ ਦੀਆਂ।
ਹੂੰ
ਉਹ ਅਸੀਂ ਪੁਲਿਸ ਵਾਲਿਆਂ ਨੂੰ ਦਿਖਾਈ ਵੀ ਹੈਗੀ ਆ।
ਹੂੰ
ਉਹ ਸੀਗਾ, ਉਹਨਾਂ ਨੇ ਧਮਕੀਆਂ ਦਿੱਤੀਆਂ।
ਹੂੰ। ਅੱਛਾ, ਮਤਲਬ ਪਰਿਵਾਰ ਇਸ ਗੱਲ ਤੋਂ ਜਾਣੂ ਸੀ ਕਿ ਥ੍ਰੈਟਸ ਆਉਂਦੇ ਸੀਗੇ ਲਗਾਤਾਰ?
ਦੱਸਿਆ ਥੋੜ੍ਹੇ ਦਿਨ ਹੀ ਹੋਏ ਨਾ, ਦੱਸਿਆ ਉਹਨੇ ਛੋਟੇ ਆਪਣੇ ਭਰਾ ਨੂੰ ਦੱਸਿਆ ਮੈਨੂੰ ਇੱਦਾਂ ਧਮਕੀਆਂ।
ਹੂੰ
ਉਹ ਨੇ ਸੀਰੀਅਸ ਨਹੀਂ ਹੈ ਕਿ ਕਈ ਵਾਰੀ ਇੱਕ ਬੰਦਾ ਕਹਿੰਦਾ ਚਲੋ ਕੋਈ ਨਹੀਂ, ਪਰ ਫੇਸਬੁੱਕ 'ਤੇ ਨਾ ਪਾਈ ਹੈ।
ਹੂੰ
ਅਸੀਂ ਦੱਸੀਏ ਪੁਲਿਸ ਆਪਣੇ 6 ਨੰਬਰ ਡਿਵੀਜ਼ਨ ਦੇ SHO ਸਾਹਿਬ ਨੂੰ ਵੀ, ਉਹਨਾਂ ਨੂੰ।
ਹੂੰ
ਹਾਂ, ਇੱਕ ਹੋਰ ਵੀ ਹੈਗੇ ਨੇ ਗੈਂਗਸਟਰ ਹੈਗੇ ਨੇ।
ਹੂੰ ਹੂੰ
ਮਾੜੀ ਗੱਲ ਹੈ ਤੇ ਬਦਕਿਸਮਤੀ ਹੈ ਕਿ ਜਿਹੜੀ ਸਿਕਿਉਰਿਟੀ ਹੈ ਨਾ ਸਾਰੀ, ਇਹ VIP ਬੰਦਿਆਂ ਕੋਲ ਹੈ।
ਹੂੰ
ਭਾਵੇਂ ਕੋਈ 10 ਦੋ ਵਾਰੀ ਹਾਰ ਚੁੱਕਾ, ਕੋਈ ਤਿੰਨ ਵਾਰੀ ਆ ਚੁੱਕਾ MLA ਹੈਂ, ਉਹਨਾਂ ਨੂੰ ਸਿਕਿਉਰਿਟੀ ਦਿੱਤੀ। ਪਬਲਿਕ ਲਈ ਕੁਛ ਨਹੀਂ ਹੈਗੀ, ਪਬਲਿਕ ਸਿਰਫ ਇਹਨਾਂ ਨੂੰ ਵੋਟਾਂ ਪਾਉਣ ਜੋਗੀ ਹੈ। ਇਹ ਇੰਨੀ ਕੋਈ ਕਰਪਸ਼ਨ ਕਰਦੇ ਨੇ, ਪਤਾ ਨਹੀਂ ਮਰ ਗਏ ਅੱਜ ਦੇਖ ਲੈਣ ਆ ਗਏ ਹੈਂ।
ਹੂੰ
ਕੱਲ੍ਹ ਨੂੰ ਜਿਹੜਾ ਬੱਚਾ, ਜਿਹੜਾ ਵੀ ਬੰਦਾ ਪੋਲੀਟੀਕਲ ਹੈ, ਮਾੜੀ ਕਮਾਈ ਖਾਂਦਾ, ਮਰਨਾ ਸਾਰਿਆਂ ਨੇ ਇੱਥੇ ਹੀ ਹੈ।
ਹੂੰ
ਮਾੜੀ ਗੱਲ ਤਾਂ ਚੰਗੀ ਕਮਾਈ ਕਰੋ। ਜਿਹੜੀ ਸਿਕਿਉਰਿਟੀ ਹੈ ਕਰੋੜਾਂ ਅਰਬਾਂ ਰੁਪਏ ਦੀ, ਪੁਲਿਸ ਲਈ ਕੋਈ ਸਿਕਿਉਰਿਟੀ ਨਹੀਂ ਹੈਗੀ ਕਿੱਥੇ ਵੀ। ਤੁਸੀਂ ਕਿੱਥੇ ਮਰਜ਼ੀ ਚਲੋ ਹਿੰਦੁਸਤਾਨ ਦੇ ਕਿਸੇ ਕੋਨੇ ਹੋਏਗੀ।
ਹੂੰ
MLA ਜਿੱਤ ਗਿਆ, ਉਹਦੇ ਨਾਲ 10 ਗਨਮੈਨ ਹੋ ਗਏ।
ਹੂੰ
ਦੇਖੋ, ਮੈਂ ਇੱਕ ਹੋਰ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਇੱਕ ਕਲਰਕ ਦੀ ਭਰਤੀ ਕਰਨ ਲਈ ਨਾ ਕਿੰਨੀਆਂ ਫਾਰਮੈਲਿਟੀਜ਼ ਹੁੰਦੀਆਂ ਨਾ।
ਹੂੰ।
ਮੈਂ ਅਕਸਰ ਬੜੇ ਸਾਲਾਂ ਤੋਂ ਕਹਿੰਦੇ ਆ, ਮਾੜੀ ਜਿਹੀ ਵੀ ਗਲਤੀ ਹੋਵੇ ਜਾਂ ਹੈਲਥ ਜਾਂ ਕਿਸੇ, ਉਹਨੂੰ ਨੌਕਰੀ ਨਹੀਂ ਮਿਲਦੀ।
ਬਿਲਕੁਲ। ਹੂੰ
ਇਹ ਜਿੰਨਾ ਕੁ ਵੱਡਾ ਗੁੰਡਾ ਹੋਏਗਾ, ਜਿੰਨਾ ਕੁ ਲੁੱਚਾ ਹੋਏਗਾ, ਕਿਸੇ ਤੇ ਰੇਪ ਦੇ ਕੇਸ ਹੈ, ਕਿਸੇ ਡਕੈਤੀ ਦੇ ਕੇਸ ਹੈ, ਜਿੰਨੇ ਕ੍ਰਿਮੀਨਲ ਹੈ ਉਹਨੂੰ ਪਾਰਲੀਮੈਂਟ ਦੀ ਟਿਕਟ ਮਿਲ ਜੇਗੀ, ਉਹਨੂੰ MLA ticket.
ਹੂੰ ਹੂੰ
ਜਦ ਰਾਜ ਗੁੰਡਿਆਂ ਨੇ ਕਰਨਾ ਤੇ ਫਿਰ ਹਾਲ ਤੇ ਇਹੀ ਹੋਣਾ, ਚਾਹੇ ਕੋਈ ਵੀ ਸਰਕਾਰ ਹੋਵੇ।
ਹੂੰ ਹੂੰ ਅੱਛਾ, ਪ੍ਰਸ਼ਾਸਨ ਤੋਂ ਮੰਗ ਕੀ ਹੈ? ਉਮੀਦ ਹੈ ਕਿ ਪ੍ਰਸ਼ਾਸਨ ਇਨਸਾਫ ਕਰੇਗਾ ਪਰਿਵਾਰ ਨਾਲ?
ਬਦਕਿਸਮਤੀ ਹੈ ਕਿ ਕਿਸੇ ਨੇ ਇਨਸਾਫ ਅੱਜ ਦਿਨ ਕਿਸੇ ਕਈਆਂ ਮਾਵਾਂ ਦੇ ਪੁੱਤਰ, ਜਿੱਦਾਂ ਸਾਡਾ ਬੱਚਾ ਚਲਾ ਗਿਆ, ਮਾਂ ਨੂੰ ਪੁੱਛ ਕੇ ਦੇਖੋ ਅੰਦਰ ਕੀ ਹਾਲ ਆ ਉਹਦਾ, ਕਿਸੇ ਨੂੰ ਇਨਸਾਫ ਨਹੀਂ ਮੈਂ ਕਿਹਾ ਮਿਲਦਾ ਦੇਖਿਆ ਕਿਸੇ ਨੂੰ।
5 ਸਾਲ ਦਾ ਬੱਚਾ, 5 ਸਾਲ ਦਾ ਬੱਚਾ ਉਹਦਾ ਰੁੱਲ ਗਿਆ, ਸਾਡਾ ਪਰਿਵਾਰ ਖਤਮ ਹੋ ਗਿਆ, ਅਸੀਂ ਲੁੱਟੇ ਗਏ, ਕੋਈ ਸੇਫਟੀ ਨਹੀਂ, ਕੋਈ ਸਿਕਿਉਰਿਟੀ ਨਹੀਂ। ਸਾਨੂੰ ਇਨਸਾਫ ਚਾਹੀਦਾ। ਮੇਰੇ ਕੋਲ ਹੀ ਮਾਰ ਦਿੰਦਾ, ਮੇਰੇ ਮਾਰਦਾ, ਉਹਨੂੰ ਕਿਉਂ ਮਾਰੀਆਂ? ਮੇਰੇ ਮਾਰਦਾ ਕੋਈ ਗਮ ਨਹੀਂ ਸੀ। ਸਾਡਾ ਪਰਿਵਾਰ, ਮੇਰੇ ਲੜਕੇ ਰੁੱਲ ਗਈ, ਸਾਡਾ ਘਰ ਬਰਬਾਦ ਹੋ ਗਿਆ, ਸਰਕਾਰ ਨੇ ਕੋਈ ਸਾਹ ਨਹੀਂ ਲਈ, ਸਾਡਾ ਟੱਬਰ ਰੁੱਲ ਗਿਆ,
ਛੋਟੇ ਛੋਟੇ ਤਿੰਨ ਬੱਚੇ ਨੇ ਜੀ ਉਹਦੇ।
ਬੱਚਿਆਂ ਦੀ ਉਮਰ ਕਿੰਨੀ ਕੁ ਹੈ?
ਛੋਟੇ 5 ਸਾਲ।
ਛੋਟੇ ਛੋਟੇ ਬੇਟੇ ਦੀ ਹੈਗੀ 5 ਸਾਲ ਦੀ ਜੀ, ਇੱਕ ਗੁੜੀਆ ਹੈਗੀ 10 ਸਾਲ ਦੀ, ਇੱਕ 17 ਸਾਲ ਦੀ ਗੁੜੀਆ ਜੀ। ਉਹਨਾਂ ਦਾ ਕੀ ਕਸੂਰ ਸੀਗਾ ਵਿਚਾਰੀ ਦੇ?
ਅਸੀਂ ਰੁੱਲ ਗਏ, ਬਰਬਾਦ ਹੋ ਗਏ।
ਉਹ ਤਾਂ ਗੁਰਦੁਆਰੇ ਮੱਥਾ ਟੇਕਣ ਗਿਆ ਸੀਗਾ, ਲੋਕਾਂ ਲਈ ਇਨਸਾਫ ਲਈ ਖੜਾ ਹੁੰਦਾ ਸੀਗਾ, ਉਹਦੇ ਨਾਲ ਹੀ ਇਹਨਾਂ ਨੇ ਧੱਕਾ ਕੀਤਾ। ਅਸੀਂ ਕਹਿੰਦੇ ਜਲਦ ਤੋਂ ਜਲਦ ਇਹਨਾਂ ਨੂੰ ਫੜ ਕੇ ਸਜ਼ਾ ਦੇਣੀ ਚਾਹੀਦੀ ਹੈ ਜੀ। ਇਹ ਅੱਤਿਆਚਾਰ ਖਤਮ ਹੋਣਾ ਚਾਹੀਦਾ ਜੀ।
ਪੁਲਿਸ ਕੋਸ਼ਿਸ਼ ਕਰ ਰਹੀ ਹੈ, ਸੀਸੀਟੀਵੀ ਵੀ ਸਾਹਮਣੇ ਆਈ ਹੈ, ਪੁਲਿਸ ਕਹਿ ਰਹੀ ਹੈ ਅਸੀਂ ਆਪਣਾ ਕੰਮ ਕਰ ਰਹੇ ਹਾਂ।
ਇਹੀ ਕੰਮ ਕਿਤੇ ਛੋਟੇ ਕੰਟਰੀ 'ਚ, ਅਰਬ ਕੰਟਰੀ 'ਚ ਹੋਇਆ ਹੁੰਦਾ ਤੇ ਹੁਣ ਤੱਕ ਉਹਨੂੰ ਚੁਰਾਹੇ 'ਚ ਖੜੇ ਕਰਕੇ ਉਹਨਾਂ ਨੂੰ ਸ਼ੂਟ ਕਰ ਦੇਣਾ ਸੀ।
ਹੂੰ ਹੂੰ
ਬਦਕਿਸਮਤੀ ਆ, ਸਾਡਾ ਮੁਲਕ ਆਜ਼ਾਦ ਹੋ ਗਿਆ ਲੱਖਾਂ ਕੁਰਬਾਨੀਆਂ ਦੇ ਕੇ। ਇਹ ਆਜ਼ਾਦੀ ਨਹੀਂ ਕਹਿੰਦੇ।
ਹੂੰ
ਇਹਦੇ ਨਾਲ ਤਾਂ ਸਾਡੇ ਪੇਰੈਂਟਸ ਕਿੱਦਾਂ ਦੱਸਦੇ ਹੁੰਦੇ ਸੀ, ਜਿਹੜੇ ਗੋਰੇ ਸੀ ਨਾ ਅੰਗਰੇਜ਼, ਉਹ ਚੰਗੇ ਸੀਗੇ। ਕਰਪਟ ਬੰਦੇ ਨੂੰ, ਕਰੈਕਟਰਲੈਸ ਬੰਦੇ ਨਾਲ ਕੀ ਲਫ਼ਜ਼ ਵਰਤਾਂ ਹੁਣ ਮੈਂ, ਕਈਆਂ ਧੀਆਂ ਭੈਣਾਂ ਸੁਣਨਾ, ਉਹ ਜਾ ਕੇ ਉਹਨਾਂ ਨੂੰ 26 ਜਨਵਰੀ, 15 ਅਗਸਤ ਉਹਨਾਂ ਨੂੰ ਝੰਡਾ ਲਹਿਰਾਉਣ ਦੇ ਲਾਉਂਦੇ ਨੇ।
ਹੂੰ ਹੂੰ
ਆਜ਼ਾਦੀ ਚੰਗੀ ਹੁੰਦੀ, ਚੰਗੀ ਮਿਲੀ, ਪਰ ਬਦਕਿਸਮਤੀ ਹੈ ਕਿ ਕਰਪਟ ਬੰਦਿਆਂ ਨੂੰ, ਕਰੈਕਟਰਲੈਸ ਬੰਦੇ ਜਿਨ੍ਹਾਂ ਦੇ ਕਿੰਨੇ ਕਿੰਨੇ ਚਾਰਜ ਲੱਗੇ।
ਹੂੰ
ਇੱਕ ਪਾਰਲੀਮੈਂਟ ਦੀ ਸਾਂਸਦ ਦੱਸ ਰਹੀ ਸੀ ਪਿੱਛੇ 70% ਤੇ ਪਾਰਲੀਮੈਂਟ ਦੇ ਬੈਠੇ ਜਿਨ੍ਹਾਂ ਨੇ ਦੇਸ਼ ਚਲਾਉਣਾ, ਤੇ ਕਿੱਦਾਂ ਕਿਸੇ ਨੂੰ ਇਨਸਾਫ ਮਿਲੂਗਾ?
ਜੀ।
ਕਿਸੇ ਨੂੰ ਟਿਕਟ ਦੇਣੀ ਹੈ MLA ਦੀ, ਚਾਹੇ ਕੌਂਸਲ ਦੀ, ਚਾਹੇ MP ਦੀ, ਉਹਦਾ ਕਰੈਕਟਰ ਦੇਖੋ, ਉਹਦਾ ਪਿਛੋਕੜ ਦੇਖੋ, ਉਹਦੇ ਤੇ ਕੋਈ ਪਰਚੇ ਤੇ ਨਹੀਂ ਹੈਗੇ, ਫਿਰ ਟਿਕਟ ਦਿਓ।
ਹੂੰ
ਜੇ ਚੰਗੇ ਬੰਦੇ ਹੋਣਗੇ, ਨਹੀਂ ਤਾਂ ਇਹੀ ਹਾਲ ਰਹਿਣਾ ਸਾਰੀ ਜ਼ਿੰਦਗੀ।
ਹੂੰ
ਪਬਲਿਕ ਮਰਦੀ ਰਹੇਗੀ, ਵੋਟਾਂ ਪਾਉਂਦੀ ਰਹਿਣਗੀਆਂ।
ਹੂੰ ਅੱਛਾ, ਜਿਹੜਾ ਥ੍ਰੈਟ ਆ ਰਹੇ ਸੀਗੇ ਲਗਾਤਾਰ, ਉਹਨਾਂ ਨੂੰ ਧਮਕੀਆਂ ਆ ਰਹੀਆਂ ਸੀ, ਉਹਦੇ ਬਾਰੇ ਜ਼ਿਕਰ ਕੀਤਾ ਸੀ ਕਦੇ ਉਹਨਾਂ ਨੇ?
ਬੜੀ ਇਨਸਾਫ ਮਿਲਣਾ ਚਾਹੀਦਾ।
ਨਹੀਂ, ਸਾਨੂੰ ਪਤਾ ਨਹੀਂ ਸੀ ਜੀ
ਸਾਨੂੰ ਤਾਂ ਸਵੇਰੇ ਪਤਾ ਹੀ ਨਹੀਂ ਸੀਗਾ ਜੀ।
ਹੂੰ ਤੁਹਾਨੂੰ ਵੀ ਨਹੀਂ ਪਤਾ ਸੀ?
ਇਸ ਬਾਰੇ।
ਨਹੀਂ, ਅਸੀਂ ਲੁਧਿਆਣੇ ਤੋਂ ਜੀ, ਲੁਧਿਆਣੇ ਰਹਿੰਦੇ ਹਾਂ ਜੀ।
ਹੂੰ ਕੀ ਰਿਸ਼ਤੇਦਾਰੀ ਤੁਹਾਡੀ?
ਮੇਰੇ ਜੀਜਾ ਜੀ Lucky Oberoi ਜੀ, ਮੇਰੇ ਜੀਜਾ ਜੀ ਨੇ।
ਹੂੰ ਹੂੰ
ਅਸੀਂ ਤਾਂ ਘਰੇ ਆਏ, ਸਾਨੂੰ ਫੋਨ ਆਇਆ ਵੀ ਕਿੱਦਾਂ ਗੋਲੀਆਂ ਮਾਰ ਕੇ ਚਲੇ ਗਏ ਨੇ।
ਕਦੇ ਤੁਹਾਡੀ ਸਿਸਟਰ ਨੇ, ਤੁਹਾਡੀ ਭੈਣ ਨੇ ਵੀ ਨਹੀਂ ਦੱਸਣਾ ਤੁਹਾਨੂੰ ਦੱਸਿਆ ਕਿ ਕੁਛ ਇੱਦਾਂ ਦਾ ਹੋ ਰਿਹਾ ਹੈ, ਕਿਉਂਕਿ ਉਹ ਵੀ politics ਦੇ ਵਿੱਚ ਕਾਫੀ ਐਕਟਿਵ ਸੀ?
ਸਾਡੇ ਨਾਲ ਕੋਈ ਗੱਲ ਨਹੀਂ ਹੋਈ ਸੀ ਸਿਸਟਰ ਦੀ।
ਹੂੰ
ਉਹ ਹਾਲ ਚਾਲ ਪੁੱਛਦੇ ਸੀਗੇ ਤੇ ਆਪਾਂ ਵੀ ਹਾਲ ਚਾਲ ਪੁੱਛ ਕੇ ਇੰਨੀ ਕੁ ਗੱਲ ਹੁੰਦੀ ਸੀਗੀ ਜੀ।
ਹੂੰ
ਤੇ ਬਟ ਜਦੋਂ ਉਹਨਾਂ ਨੇ ਫੋਨ ਕੀਤਾ ਵੀ ਕੋਈ ਜ਼ਿਆਦਾ ਤਾਂ ਨਹੀਂ ਲੱਗੀ, ਕਹਿੰਦੇ ਕੋਈ ਜ਼ਿਆਦਾ ਗੋਲੀਆਂ ਮਾਰ ਕੇ ਕਹਿੰਦੇ ਮੌਕੇ ਤੇ ਹੀ ਡੈਥ ਹੋ ਗਈ ਸੀ ਉਹਨਾਂ ਦੀ। ਇਹ ਤਾਂ ਸਾਨੂੰ ਵੀ ਇੱਥੇ ਆ ਕੇ ਪਤਾ ਲੱਗਿਆ ਜੀ।
ਤਿੰਨ ਬੱਚੇ ਨੇ?
ਜੀ, ਤਿੰਨ ਬੱਚੇ ਆ ਜੀ।
ਠੀਕ ਹੈ ਜੀ। ਤਾਂ ਲਗਾਤਾਰ ਪਰਿਵਾਰ ਜਿਹੜਾ ਇਨਸਾਫ ਦੀ ਮੰਗ ਕਰ ਰਿਹਾ ਹੈ।
ਛੋਟੇ ਭਰਾ ਨੂੰ ਦੱਸਿਆ
ਇਸ ਵਕਤ ਪਰਿਵਾਰ ਬਹੁਤ ਹੀ ਜ਼ਿਆਦਾ ਗਮਗੀਨ ਹਾਲਤ ਤੋਂ ਗੁਜ਼ਰ ਰਿਹਾ ਹੈ। ਉਹ ਘਰ, ਉਹ ਪਰਿਵਾਰ ਜਿਸ ਜਗ੍ਹਾ ਦੇ ਉੱਪਰ ਕਦੇ ਖੁਸ਼ੀਆਂ ਤੇ ਖੇੜੇ ਸੀ, ਅੱਜ ਉਸ ਪਰਿਵਾਰ ਦੇ ਵਿੱਚ ਸੱਥਰ ਵਿਛੇ ਨੇ। ਸਿੱਧੂ ਮੂਸੇਵਾਲਾ ਇੱਕ ਵਾਰ ਫਿਰ ਤੋਂ ਜਿਹੜਾ ਤੁਹਾਨੂੰ ਦੱਸ ਦਈਏ ਯਾਦ ਆ ਰਿਹਾ ਹੈ ਔਰ ਪਰਿਵਾਰ ਜਿਹੜਾ ਇਸ ਵਕਤ ਇਨਸਾਫ ਦੀ ਗੁਹਾਰ ਲਗਾ ਰਿਹਾ। ਹੁਣ ਇਸ ਮਾਮਲੇ ਦੇ ਵਿੱਚ ਕੀ ਕੁਝ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਹੈ ਜਾਂ ਪੁਲਿਸ ਕਿਸ ਤਰੀਕੇ ਦੀ ਕਾਰਵਾਈ ਕਰਦੀ ਹੈ, ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਅਨੀਸ਼ ਨਾਲ ਮਨਪ੍ਰੀਤ ਕੌਰ, Surkhab Tv, Jalandhar.